ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀ ਨਵੀਂ ਫਿਲਮ ਆ ਰਹੀ ਹੈ ਜੀ, ਪਹਿਲਾ ਭਾਗ ਆ ਰਿਹਾ ਉਹਦਾ, maa hatthon dhee da katal। ਲਗਭਗ ਕਹਾਣੀ ਸੱਚ ਹੀ ਹੈ, ਠੀਕ ਹੈ ਜੀ। ਜ਼ਿਆਦਾਤਰ ਘਰਾਂ 'ਚ ਇਹੀ ਕੰਮ ਹੋ ਰਿਹਾ, ਧੀਆਂ ਜਾਂ ਜਿੰਨੀਆਂ ਮਰਜ਼ੀ ਗਲਤ ਹੋਣ, ਮਾਵਾਂ ਉਹਨਾਂ ਦਾ ਸਾਥ ਦਿੰਦੀਆਂ, ਠੀਕ ਹੈ ਜੀ। ਪਰ ਸਾਡੀ ਫਿਲਮ 'ਚ ਨਾ ਇੱਕ ਮਾਂ ਦਾ ਇਹੋ ਜਿਹਾ ਕਿਰਦਾਰ ਹੈ, ਉਹ ਧੀ ਨੂੰ ਇੰਨਾ ਪਿਆਰ ਕਰਦੀ ਹੈ ਵੀ ਉਹਦੇ ਪਿੱਛੇ ਜਾਨ ਦੇ ਵੀ ਸਕਦੀ ਹੈ ਤੇ ਉਹ ਜਾਨ ਲੈ ਵੀ ਸਕਦੀ ਹੈ, ਠੀਕ ਹੈ ਜੀ। ਇਹ ਫਿਲਮ ਸਾਡੀ ਨਾ ਗੈਰਤਮੰਦਾਂ ਖਾਤਰ ਹੈ। ਇਹ ਮੈਂ ਤਾਂ ਕਹਿ ਰਿਹਾ ਕਿ ਮੇਰੀ ਲਗਭਗ ਟੋਨੀ ਫਿਲਮ ਦੇ ਟੋਨੀ ਫਿਲਮੀ ਚੈਨਲ ਆ, ਉਹ ਤੇ ਫਿਲਮ ਆਈ ਸੀ ਯਾਰ ਦੀ ਭੈਣ ਤੇ ਅੱਖ, ਜਿਹੜਾ ਕਿ ਯਾਰ ਹੀ ਆਪਦੀ ਭੈਣ ਨੂੰ ਤਕਾਉਂਦਾ ਹੁੰਦਾ। ਤੇ ਉਹਦੇ ਵਿੱਚ ਅਸੀਂ ਦੋਨੇ ਭਰਾ ਨਾ, ਮੈਂ ਉਹ 'ਚ ਭੁੱਲਰ ਹੈ ਕੈਮਰਾਮੈਨ, ਉਹ ਫਿਲਮ ਮੇਰੀ ਲਿਖੀ ਹੈ ਤੇ ਮੇਰੀ ਟੀਮ ਵਿੱਚ ਉਹ 'ਚ ਮੈਂ ਤੇ ਭੁੱਲਰ ਉਹਨੂੰ ਕੁੜੀ ਨੂੰ ਆਪਦੀ ਭੈਣ ਨੂੰ ਮਾਰ ਕੇ ਨੱਪੇ ਉਹਨਾਂ ਖੇਤ ਹੀ। ਉਹ ਬਹੁਤ ਵਧੀਆ ਕਨਸੈਪਟ ਸੀ। ਇਹ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿ ਇੱਕ ਬੰਦਾ ਨਾ ਉਹਦੇ 'ਚ ਮੈਸੇਜ ਆ ਰਿਹਾ ਸੀਗਾ, ਬਈ ਕੁੜੀਆਂ ਇੱਕ ਦਿਨ ਵਿਆਹੁਣੀਆਂ ਹੀ ਹੁੰਦੀਆਂ, ਜੇ ਕੁੜੀ ਨੇ ਭੱਜ ਕੇ ਵਿਆਹ ਕਰ ਲਿਆ ਤਾਂ ਕੀ ਗੁਨਾਹ ਕਰਤਾ। ਇਹ ਵੀਰੇ ਗੈਰਤਮੰਦ ਲੋਕ ਆ, ਉਹਦਾ ਕੁਝ ਨਹੀਂ ਹੋਣ ਦਿੰਦੇ ਹੁੰਦੇ, ਠੀਕ ਹੈ। ਉਹ ਟੱਟੂ ਬਾਰ ਕਰ ਦਿੰਦੇ ਹੁੰਦੇ ਆ, ਠੀਕ ਹੈ। ਤੇ ਇੱਕ ਇਹੋ ਜਿਹੀ ਇੱਕ ਮੂਵੀ ਹੈ, ਠੀਕ ਹੈ ਜੀ। ਤੇ ਸਾਥ ਦਿਓ ਤੇ ਸਪੋਰਟ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੇਰਾ ਨਾਮ ਜੀ bajwa rajveer singh. ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਗਏ ਤੁਸੀਂ?
ਹਾਂ, ਉਹ ਆਹ ਲਾ ਬੈਗ ਤੈਨੂੰ ਅਲਮਾਰੀ ਸੰਭਾਲਦੀ ਕੁੜੀ ਹੋਈ ਹੈ।
ਇਹਦੇ ਵਿੱਚ ਕੀ ਆ?
ਉਹ ਇੱਕ ਨਾ ਆਪਣੀ ਮਨਪ੍ਰੀਤ ਦੀਆਂ ਕਿਤਾਬਾਂ, ਕਾਪੀਆਂ, ਰਜਿਸਟਰ, ਪੈਨ ਪੁੰਨ ਵਾਹਵਾ ਕੁਛ ਹੈ। ਉਹ ਪਤਾ ਕੀ ਹੈ, ਚੌਥੇ ਦਿਨ ਪੈਸੇ ਮੰਗ ਲੂ, ਡੈਡੀ ਮੈਂ ਪੈਨ ਲੈ ਕੇ ਆਉਣਾ, ਮੈਂ ਕਾਪੀ ਲੈ ਕੇ ਆਉਣੀ, ਮੈਂ ਰਜਿਸਟਰ ਲੈ ਕੇ ਆਉਣਾ।
ਅੱਛਾ,
ਮੈਂ ਸਾਰਾ ਸਮਾਨ ਜਿਹਾ ਇਕੱਠਾ ਹੀ ਲਿਆ।
ਚਲੋ ਆਹ ਤਾਂ ਵਧੀਆ ਕੀਤਾ। ਤੁਸੀਂ ਨਾ ਆਪਦੀ ਧੀ ਨੂੰ ਬਾਹਲਾ ਹੀ ਪਿਆਰ ਕਰਦੇ ਹੋ, ਚੀਜ਼ ਉਹ ਮੰਗਦੀ ਮਗਰੋਂ ਆ, ਤੁਸੀਂ ਪਹਿਲਾਂ ਹੀ ਲਿਆ ਕੇ ਰੱਖ ਦਿੰਦੇ ਹੋ।
ਉਹ ਕਮਲੀ ਆਪਣੀ ਇੱਕੋ ਧੀ ਹੈ, ਆਪਣੇ ਕਿਹੜਾ ਪੁੱਤ ਹੈ। ਗੱਲ ਸੁਣ, ਜੇ ਆਪਣੇ ਜ਼ਰੂਰਤਾਂ ਧਿਆਨ ਰੱਖਾਂਗੇ ਨਾ ਤਾਂ ਪੜੂਗੀ। ਕੱਲ ਨੂੰ ਵੇਖੀ ਪੜ੍ਹ ਲਿਖ ਕੇ ਆਪਣੇ ਨਾਂ ਰੋਸ਼ਨ ਕਰਨਾ ਖਾਨਦਾਨ ਜਿਹਨੇ ਕੁੜੀ ਨੇ।
ਹੈਂ ਜੀ, ਜੇ ਰੱਬ ਨਾ ਆਪਾਂ ਨੂੰ ਇੱਕ ਪੁੱਤ ਦੇ ਦਿੰਦਾ ਤਾਂ ਆਪਣਾ ਵੀ ਜੱਗ 'ਚ ਸਿਰ ਰਹਿ ਜਾਂਦਾ। ਕੁੜੀ ਤਾਂ ਆਪਾਂ ਵਿਆਹ ਕੇ ਤੋਰ ਦਾਂਗੇ, ਬਗਾਨੇ ਪੁੱਤ ਦਾ ਕੀ ਪਤਾ ਆਪਾਂ ਨੂੰ ਰੋਟੀ ਦੇਊਗਾ ਕਿ ਨਹੀਂ।
ਉਹ ਤੂੰ ਤਾਂ ਕਮਲਗੀ ਐਵੇਂ ਝੁਰੀ ਜਾਂਦੀ ਐ। ਉਹ ਜਿਨ੍ਹਾਂ ਨੂੰ ਰੱਬ ਨੇ ਔਲਾਦ ਨਹੀਂ ਦਿੱਤੀ ਉਹ ਕਿੱਥੇ ਜਾਣ ਹੈਂ। ਨਾਲੇ ਇੱਕ ਚੀਜ਼ ਹੋਰ ਯਾਦ ਰੱਖੀ ਮੇਰੀ, ਕੰਨ 'ਚ ਪਾਲਾ, ਰੋਟੀ ਪਰਮਾਤਮਾ ਦਿੰਦਾ ਇਨਸਾਨ ਨੂੰ, ਔਲਾਦ ਨਹੀਂ ਰੋਟੀ ਦਿੰਦੀ। ਪਰਮਾਤਮਾ ਬਸ ਰੋਟੀ ਦੇਣ ਲਈ ਕਿਸੇ ਨਾ ਕਿਸੇ ਨੂੰ ਜਰੀਆ ਬਣਾ ਦਿੰਦਾ। ਉਹ ਕਮਲਗੇ, ਪਰਮਾਤਮਾ ਢਿੱਡ ਤਾਂ ਉਹਨਾਂ ਜੀਵਾਂ ਦਾ ਭਰੀ ਜਾਂਦਾ ਹੈ। ਇਹੋ ਜਿਹੇ ਜੀਵਾ ਕਮਲਗੇ ਜੋ ਦੀਂਦੇ ਨਹੀਂ, ਜੋ ਪਾਣੀ 'ਚ ਰਹਿੰਦੇ ਆ, ਹਵਾ 'ਚ, ਧਰਤੀ 'ਚ, ਉਹ ਢਿੱਡ ਤਾਂ ਪਰਮਾਤਮਾ ਉਹਨਾਂ ਦਾ ਭਰੀ ਜਾਂਦਾ। ਉਹ ਫਿਰ ਤੂੰ ਕਾਹ ਤੋਂ ਤੁਰੀ ਜਾਂਦੀ ਐ? ਆਪਾਂ ਨੂੰ ਤਾਂ ਰੱਬ ਨੇ ਇੱਕ ਹੋਣਹਾਰ ਧੀ ਦਿੱਤੀ ਐ ਜਿਹੜੀ ਪੁੱਤਾਂ ਵਰਗੀ ਐ।
ਤੁਹਾਡੀ ਨਾ ਇਹ ਗੱਲ ਬਿਲਕੁਲ ਸਹੀ ਹੈ ਜੀ।
ਮੈਨੂੰ ਤਾਂ ਆਹ ਜਨਾਨੀਆਂ ਨਹੀਂ ਜਿਉਣ ਦਿੰਦੀਆਂ, ਮੇਰੇ ਦਿਮਾਗ 'ਚ ਨਾ ਹੋਰ ਹੀ ਊਟ ਪਟਾਂਗ ਭਰੀ ਜਾਂਦੀਆਂ।
ਉਹ ਆ ਸਾਰੇ ਰੱਪੜੀ ਨਾ ਘਰ ਘਰ ਜਨਾਨੀਆਂ ਦੇ ਪਾਏ ਹੋਏ ਆ, ਇਹ ਤਾਂ ਰੱਬ ਨੂੰ ਗਾਲਾਂ ਦੇਣੋਂ ਨਹੀਂ ਹਟਦੀਆਂ। ਪਰ ਮੈਂ ਦੂਜਿਆਂ ਨੂੰ ਮਾੜਾ ਕਿਉਂ ਆਖਾਂ, ਤੂੰ ਤਾਂ ਆਪ ਨਹੀਂ ਹਟਦੀ। ਮੈਨੂੰ ਰੱਬ ਨੇ ਪੁੱਤ ਨਹੀਂ ਦਿੱਤਾ, ਮੈਨੂੰ ਇਹ ਨਹੀਂ ਦਿੱਤਾ।
ਜੇ ਰੱਬ ਆਪਾਂ ਨੂੰ ਇੱਕ ਪੁੱਤ ਦੇ ਦਿੰਦਾ, ਉਹਦੇ ਘਰੇ ਕਿਹੜਾ ਕੋਈ ਘਾਟ ਸੀ?
ਉਹ ਤੂੰ ਮੇਰੇ ਸਾਹਮਣੇ ਤਾਂ ਇਹ ਗੱਲਾਂ ਕਰਦੀ ਆ, ਕੁੜੀ ਸਾਹਮਣੇ ਨਾ ਕਰਿਆ ਕਰ, ਉਹਦੀ ਪੜ੍ਹਾਈ ਤੇ ਅਸਰ ਪੈਂਦਾ। ਨਾਲੇ ਗੱਲ ਸੁਣ ਲਾ, ਮੈਂ ਐਵੇਂ ਨਹੀਂ ਵਿੱਤ ਤੋਂ ਵੱਧ ਖਰਚਾ ਕਰੀ ਜਾਂਦਾ। ਮੇਰੀ ਕੁੜੀ ਇੱਕ ਦਿਨ ਅਫਸਰ ਲੱਗੂ, ਅਫਸਰ।
ਚੰਗਾ ਮਹਾਨ ਧੀ ਦਿਆ ਮਹਾਨ ਬਾਪੂ, ਇਹਨੂੰ ਮੈਂ ਕਿਤੇ ਰੱਖ ਦਿੰਨੀ ਆ।
ਕਿਤੇ ਕੀ ਰੱਖ ਦਿੰਨੀ ਆ, ਕੁੜੀ ਦੀ ਅਲਮਾਰੀ 'ਚ ਰੱਖ।
ਉਹ ਤਾਂ ਜਿੰਦਾ ਲਾ ਕੇ ਰੱਖਦੀ ਆ, ਪਤਾ ਨਹੀਂ ਉਹ 'ਚ ਕੀ ਸੋਨਾ ਰੱਖਿਆ। ਚਲੋ ਇਹ ਤਾਂ ਮੈਂ ਰੱਖ ਲੈਨੀ ਆ ਤੇ ਉਹਨੂੰ ਆਈ ਨੂੰ ਫੜਾ ਦੂੰਗੀ। ਤੇ ਤੁਹਾਡੇ ਵਾਸਤੇ ਘੁੱਟ ਚਾਹ ਬਣਾ ਦਾਂ?
ਉਹ ਚਾਹ ਨਹੀਂ, ਤੇਜ਼ਾਬ ਜਿਹਾ ਬਣਿਆ ਪਿਆ, ਇੱਕ ਕੰਮ ਕਰ ਉਹਨੂੰ ਸਕੰਜੀ ਬਣਾ ਦੇ।
ਚਲੋ ਠੀਕ ਹੈ, ਲਿਆਉਣੀ ਆ।
ਠੀਕ। ਬੇਬੇ, ਉਹ ਮੈਂ ਤੇਰੇ ਨਾਲ ਦਵਾਈ ਭੁੱਲਿਆ ਦਾ, ਇੰਨਾ ਸਮਾਨ ਲੈ ਕੇ ਆਇਆ ਤੇ।
ਕੋਈ ਨਹੀਂ ਪਤਾ, ਮੈਂ ਦਵਾਈ ਦਾ ਇੱਕਦਮ ਸਾਰ ਲੂੰਗੀ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਮੈਂ ਹੁਣ ਯਾਰ ਮੇਰੇ ਹੁਣ ਕੱਪੜੇ ਪਾਏ, ਮੁੜ ਕੇ 100 ਕੰਮ ਹੋ ਜਾਂਦਾ।
ਥੱਕਿਆ ਆਇਆ ਮੈਂ, ਸਵੇਰੇ ਲੈ ਆਈ।
ਮੈਂ ਤੇਰੀ ਦਵਾਈ ਜਾ ਕੇ ਫੜ ਹੀ ਲਿਆਉਣਾ। ਲੈ ਆਈ ਮੋਟੋ, ਆ ਮੇਰਾ ਪੁੱਤ ਆ ਗਿਆ ਭੱਜ ਕੇ ਨਾ, ਥੱਕਿਆ ਹੋਊ, ਇਹਦੇ ਖਾਤਰ ਗਰਮ ਗਰਮ ਚਾਹ ਲੈ ਕੇ।
ਨਹੀਂ ਡੈਡੀ, ਚਾਹ ਨਹੀਂ ਪੀਣੀ ਮੈਂ। ਮੈਂ ਉੱਥੇ ਪੀਜ਼ਾ ਖਾ ਲਿਆ, ਆਉਣ ਲੱਗੇ ਮੈਂ ਕੌਫੀ ਪੀ ਆਈ ਆ ਤੇ ਹੁਣ ਨਾ ਮੈਨੂੰ ਭੁੱਖ ਨਹੀਂ, ਮੈਂ ਥੱਕੀ ਬਹੁਤ ਪਈ ਆ।
ਲੈ ਪੁੱਤ, ਤੂੰ ਥੱਕੀ ਆਈ ਹੋਏਂਗੀ, ਤੇਰੇ ਵਾਸਤੇ ਨਾ ਮੈਂ ਦੁੱਧ 'ਚ ਪੱਤੀ ਪਾ ਕੇ ਲਿਆਉਣੀ ਆ ਤੇ ਤੇਰੀ ਤਾਂ ਥਕਾਵਟ ਹੁਣੇ ਛੂ ਮੰਤਰ ਹੋ ਜੂਗੀ।
ਨਹੀਂ ਮੰਮਾ, ਮੈਨੂੰ ਨਾ ਦੁੱਧ ਨਹੀਂ ਚੰਗਾ ਲੱਗਦਾ, ਮੈਨੂੰ ਕੱਲੀ ਕੌਫੀ ਚੰਗੀ ਲੱਗਦੀ ਆ।
ਉਹ ਕੋਈ ਗੱਲ ਨਹੀਂ ਮੇਰਾ ਪੁੱਤ, ਮੈਂ ਹੁਣ ਸ਼ਹਿਰ ਚੱਲਿਆ ਹੀ ਆ। ਜੇ ਤੈਨੂੰ ਭਾਈ ਦੁੱਧ ਨਹੀਂ ਚੰਗਾ ਲੱਗਦਾ, ਮੈਂ ਕੌਫੀ ਡੱਬਾ ਲਿਆ ਦੂੰਗਾ ਸ਼ਹਿਰੋਂ, ਤੇ ਕੱਲ ਨੂੰ ਮੇਰਾ ਪੁੱਤ ਕੌਫੀ ਬਣਾ ਕੇ ਪੀ ਲਿਆ ਕਰੀ ਘਰੇ।
ਡੈਡੀ, ਕੰਟੀਨ ਵਰਗੀ ਕੌਫੀ ਨਾ ਘਰੇ ਨਹੀਂ ਬਣਦੀ ਤੇ ਤੁਸੀਂ ਐਵੇਂ ਡੱਬਾ ਡੁੱਬਾ ਨਾ ਲਿਆਇਓ ਜੇ, ਤੇ ਮੈਂ ਨਾ ਕੰਟੀਨ 'ਚ ਹੀ ਕੌਫੀ ਪੀ ਲੂੰਗੀ।
ਉਹ ਗੱਲ ਸੁਣ ਮੇਰਾ ਪੁੱਤ, ਖਾ ਪੀ ਜੋ ਕੁਛ ਮਰਜ਼ੀ ਲਿਆ ਕਰ ਮੇਰਾ ਸ਼ੇਰ, ਕੋਈ ਚਿੰਤਾ ਨਹੀਂ, ਪਰ ਮੇਰਾ ਪੁੱਤ ਨਾ ਪੜ੍ਹਾਈ ਪੂਰੀ ਕਰ ਲਾ ਆਪਦੀ, ਦੱਬ ਕੇ ਪੜ੍ਹ ਲਿਆ ਕਰ।
ਡੈਡੀ, ਮੇਰੀ ਨਾ ਜੇਬ ਖਰਚੀ ਖਤਮ ਹੋ ਗਈ ਤੇ 5000 ਰੁਪਇਆ ਦੇ ਦਿਓ ਮੈਨੂੰ, ਮੇਰੇ 15 ਕੁ ਦਿਨ ਲੰਘ ਜਾਣਗੇ।
ਮੇਰਾ ਪੁੱਤ ਪੈਸੇ ਨੂੰ ਬੇਫਿਕਰ ਹੋ ਜਾ, ਪੈਸੇ ਤੈਨੂੰ ਸੁਆਹ ਮਿਲ ਜਾਣਗੇ।
ਨਾ ਕੁੜੀਏ, ਇਕੱਠਾ ਹੀ 5000 ਰੁਪਈਆ? ਇੰਨੇ ਪੈਸੇ ਤੂੰ ਕਿੱਥੇ ਖਰਚਦੀ ਆ? ਸਾਡੇ ਵੇਲੇ ਤਾਂ 1 ਰੁਪਈਆ ਹੁੰਦਾ ਸੀ ਮਹੀਨੇ ਦੀ ਫੀਸ, ਤੇ ਉਹ ਵੀ ਚਾਹ ਰੋਟੀ ਘਰੋਂ ਖਾ ਕੇ ਜਾਂਦੇ ਤੇ ਘਰੇ ਆ ਕੇ ਖਾਂਦੇ, ਤੇ ਬਾਕੀ ਸਾਰਾ ਕੰਮ ਆ ਕੇ ਆਪਦੀ ਮਾਂ ਨਾਲ ਕਰਾਉਂਦੀ।
ਬੀਬੀ, ਤੁਹਾਡੇ ਵੇਲੇ ਜ਼ਮਾਨਾ ਹੋਰ ਸੀ ਤੇ ਹੁਣ ਹੋਰ ਆ।
ਬਦਲਿਆ ਬਦਲਿਆ ਕੁਛ ਨਹੀਂਗਾ ਅੱਜ ਕੱਲ। ਉਵੇਂ ਹੀ ਸੂਰਜ ਚੜ੍ਹਦਾ, ਉਵੇਂ ਹੀ ਛਿਪਦਾ, ਉਵੇਂ ਹੀ ਸਕੂਲ ਲੱਗਦੇ ਆ। ਅੱਜ ਕੱਲ ਦੇ ਜਵਾਕਾਂ ਨੂੰ ਨਾ ਐ ਨਹੀਂ ਪਤਾ ਲੱਗਦਾ ਵੀ ਪੈਸਾ ਕਿਵੇਂ ਬਣਦਾ। ਦੂਜਿਆਂ ਦੀ ਕਮਾਈ ਤੇ ਐਸ਼ ਕਰਨੀ ਚੰਗੀ ਲੱਗਦੀ ਐ।
ਉਹ ਬੇਬੇ, ਉਹ ਐਵੇਂ ਨਾ ਘੂਰਿਆ ਕਰ ਮੇਰੇ ਪੁੱਤ ਨੂੰ। ਕੋਈ ਗੱਲ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ, ਮੈਂ ਦੁੱਧ ਵਾਲ ਤੋਂ ਪੈਸੇ ਫੜ ਕੇ ਤੈਨੂੰ ਹੁਣੇ ਲਿਆ ਦੇਣਾ, ਠੀਕ ਆ? ਤੇ ਨਾਲੇ ਪੁੱਤ ਮੈਂ ਤੇਰੀਆਂ ਕਾਪੀਆਂ ਲੈ ਆਇਆ, ਕਿਤਾਬਾਂ, ਪੈਨ ਪੁੰਨ, ਜਿਹੜੇ ਸੀ ਤਰ੍ਹਾਂ ਦਾ ਸਮਾਨ ਜਾਣਾ, ਤੇ ਉਹ ਤੇਰੀ ਮਾਂ ਨੂੰ ਫੜਾ ਦੇ ਤੇ ਇਹ ਤੂੰ ਫੜ ਕੇ ਸੰਭਾਲ ਲਈ।
ਹਾਂਜੀ, ਠੀਕ ਹੈ ਡੈਡੀ।
ਠੀਕ ਹੈ ਮੇਰਾ ਪੁੱਤ, ਕਰ ਲਾ ਆਰਾਮ ਤੂੰ।
ਗੱਲ ਸੁਣ ਵੇ, ਕੁੜੀਆਂ ਨੂੰ ਬਾਹਰ ਸਿਰ ਨਹੀਂ ਚੜਾਈਦਾ ਹੁੰਦਾ। ਕਿਵੇਂ ਸਾਰੀ ਕਮਾਈ ਲੱਗਾ ਕੁੜੀ ਤੇ ਡਾਉਣ।
ਉਹ ਬੇਬੇ, ਤੇਰੀ ਨਾ ਚੈੱਕ ਚੈੱਕ ਦੀ ਆਦਤ ਜਾਂਦੀ ਨਹੀਂ।
ਇੱਥੇ ਵੀ ਨਹੀਂ ਆਏ, ਕਿੱਥੇ ਚਲੇ ਗਏ? ਮੈਨੂੰ ਲੱਗਦਾ ਖੇਤ ਨਾ ਚਲੇ ਗਏ ਹੋਣ, ਉੱਥੇ ਦੇਖਦੀ ਹਾਂ ਜਾ ਕੇ। ਚੱਲ।
ਉਹ ਆ ਕਿਵੇਂ ਖੇਤ ਨੂੰ ਤੁਰੀ ਆਉਂਦੀ ਆ?
ਮੈਂ ਤੁਹਾਨੂੰ ਘਰੇ ਦੇਖਦੀ ਆਈ ਹਾਂ, ਤੁਸੀਂ ਖੇਤ ਆਏ ਬੈਠੇ ਹੋ।
ਉਹ ਤੈਨੂੰ ਪਤਾ ਬੇਬੇ ਦੀ ਆਦਤ ਨਾ ਟੋਕਾ ਟਕਾਈ ਦੀ ਜਾਂਦੀ ਨਹੀਂ। ਉਹ ਮੈਂ ਕਿਹਾ ਜੇ ਉਹਨੂੰ ਮੈਂ ਘਰੇ ਕੁਛ ਬੋਲਿਆ, ਉਹਨੇ ਮੂਹਰੋਂ ਚਾਰ ਸੁਣਾਉਣੀਆਂ। ਤਾਂ ਹੀ ਫਿਰ ਮੇਰਾ ਮਨ ਜਾ ਦੁਖੀ ਹੋ ਗਿਆ, ਫਿਰ ਮੈਂ ਖੇਤ ਨੂੰ ਆ ਗਿਆ। ਮੈਂ ਚੱਲ ਖੇਤ ਗੇੜਾ ਮਾਰ ਆਉਣਾ।
ਇਹੀ ਗੱਲ ਤਾਂ ਮੈਂ ਤੁਹਾਡੇ ਨਾਲ ਕਰਨੀ ਸੀ, ਤਾਂ ਹੀ ਤੁਹਾਨੂੰ ਭਾਲਦੀ ਭਾਲਦੀ ਪਿੱਛੇ ਆ ਗਈ ਤੁਹਾਡੇ। ਬੇਬੇ ਬਾਹਲੀ ਟੋਕਾ ਟਕਾਈ ਕਰਦੀ ਆ ਕੁੜੀ ਨੂੰ। ਮੈਨੂੰ ਰੋਜ਼ ਕਹਿੰਦੀ ਰਹਿੰਦੀ ਆ, ਇਹਨੂੰ ਕੰਮ ਲਾ, ਕੰਮ ਲਾ ਦੇ। ਦੱਸ, ਜੇ ਹੁਣ ਮੈਂ ਕੰਮ ਲਾਦਾ ਤੇ ਉਹਦੀ ਪੜ੍ਹਾਈ ਦਾ ਟਾਈਮ ਖਰਾਬ ਹੋਊਗਾ।
ਉਹ ਬੇਬੇ ਕੱਲਾ ਆਪਣੇ ਨਾਲ ਟੋਕਾ ਟਕਾਈ ਨਹੀਂ ਕਰਦੀ, ਆਪਣੀ ਕੁੜੀ ਨੂੰ ਕੱਲਾ ਕੁਛ ਕਹਿੰਦੀ। ਉਹ ਭੈਣ ਦੇ ਜਵਾਕਾਂ ਨੇ ਵੀ ਐਂ ਕਰਦੇ ਆ, ਭੈਣ ਦੀ ਕੁੜੀ ਨੂੰ ਸਾਰੀ ਲੱਗੀ ਰਹਿੰਦੀ ਹੈ, ਇਹ ਐਂ ਕਰਦੀਆਂ, ਇਹ ਐਂ ਕਰਦੀਆਂ, ਇਹਨਾਂ ਦੇ ਵਾਲ ਖੁੱਲੇ ਆ। ਉਹ ਬੇਬੇ ਦਾ ਨਾਰਮਲੀ ਸੁਭਾਅ ਹੋ ਜਾ ਹਨਾ, ਪਹਿਲਾਂ ਲੋਕ ਰਹਿੰਦੇ ਇਸ ਤਰ੍ਹਾਂ ਸੀਗੇ।
ਇੰਨਾ ਆਪਦੀਆਂ ਨਾ ਦੋਹਤੀਆਂ ਨੂੰ ਨਹੀਂ ਕੁਛ ਕਹਿੰਦੀ, ਜਿੰਨਾ ਮੇਰੀ ਕੁੜੀ ਦੇ ਮਗਰ ਪਈ ਰਹਿੰਦੀ ਆ ਬੇਬੇ।
ਉਹ ਟਿਕ ਜਾ ਹੁਣ, ਤੂੰ ਨਾ ਕਲੇਸ਼ ਕਰ। ਮੈਂ ਕਲੇਸ਼ ਤੋਂ ਡਰਦਾ ਮਾਰਾ ਤਾਂ ਖੇਤ ਆਇਆ।
ਮੈਂ ਕੋਈ ਕਲੇਸ਼ ਨਹੀਂ ਕਰਦੀ। ਚਲੋ ਆਜੋ ਘਰੇ ਚੱਲੀਏ, ਨਾਲੇ ਨਾ ਮੈਂ ਰੋਟੀ ਬਣਾ ਕੇ ਆਈ ਆ, ਰੋਟੀ ਖਾਈਏ।
ਚੱਲ।
ਮੱਥਾ ਟੇਕਦੀ ਆ ਚਾਚੀ।
ਨੀ ਭਾਈ, ਮੱਥਾ ਤਾਂ ਭਾਵੇਂ ਨਾ ਟੇਕਿਆ ਕਰ ਤੇ ਆਦਾ ਝਾਟਾ ਢੱਕ ਲਿਆ ਕਰ, ਇਹਨਾਂ ਨੂੰ ਦੀ ਪਰਖ ਆਉਂਦੀ ਰਹਿੰਦੀ ਐ।
ਲੈ ਚਾਚੀ, ਤੂੰ ਤਾਂ ਐਵੇਂ ਟੋਕਾ ਟਕਾਈ ਚ ਕਰੀ ਜਾਨੀ ਆ।
ਭਾਈ, ਮੈਨੂੰ ਤੁਹਾਨੂੰ ਨਾ ਬੁਰਾ ਭਲਾ ਕਹਿਣ ਦੀ ਆਦਤ ਨਹੀਂ, ਮੈਂ ਤਾਂ ਤੁਹਾਡੇ ਭਲੇ ਲਈ ਆਣੀ ਐ।
ਮਾਫ ਕਰ ਦੇ ਚਾਚੀ, ਭੁੱਲ ਗਈ ਸੀ।
ਨਾ ਸੱਸ ਨਾਲ ਲੜਨਾ ਤਾਂ ਭੁੱਲੀ ਨਹੀਂ।
ਕਦੋਂ ਲੜੀਆਂ ਚਾਚੀ?
ਪਰਸੋਂ ਆਦੀ ਸੱਸ ਨਾਲ ਲੜੀ ਤਾਂ ਜਾਂਦੀ ਸੀ, ਸੁੱਕਤੀ ਵਾਂਗੂ ਤੁਹਾਨੂੰ ਪਈ ਜਾਂਦੀ ਸੀ। ਇਹ ਲੜਨਾ ਤੇਰੀ ਟੌਰ ਨਹੀਂ ਬਣਦੀ, ਲੋਕ ਸਗੋਂ ਤੈਨੂੰ ਮਾੜਾ ਆਂਦੇ ਆ।
ਤੈਨੂੰ ਕਿਹਨੇ ਦੱਸਿਆ ਚਾਚੀ?
ਪੁੱਤ, ਮੈਨੂੰ ਕਿਸੇ ਨੇ ਮਰਜ਼ੀ ਦੱਸਿਆ ਹੋਵੇ, ਜੇ ਤੂੰ ਆਹੀ ਕੁਛ ਕਰੀ ਗਈ ਨਾ, ਤੇਰੀਆਂ ਕਿਤੇ ਤੇਰੇ ਅੱਗੇ ਆਉਣਗੀਆਂ ਤੇ ਤੇਰੇ ਜਵਾਕਾਂ ਨੇ ਤੈਨੂੰ ਰੋਟੀ ਨਹੀਂ ਦੇਣੀ।
ਚਾਚੀ, ਤੂੰ ਤਾਂ ਉਹੀ ਮੂਡ ਖਰਾਬ ਕਰਤਾ, ਮੈਂ ਤਾਂ ਵੈਸੇ ਹੀ ਮਿਲਣ ਆਈ ਸੀ ਤੈਨੂੰ।
ਤੇਰਾ ਮੂਡ ਖਰਾਬ ਹੋਇਆ, ਕੱਲ ਨੂੰ ਤੇਰਾ ਘਰ ਖਰਾਬ ਹੋਊਗਾ। ਜਿਹੜਾ ਕੁਛ ਤੂੰ ਕਰੀ ਜਾਂਦੀ ਹੈ ਨਾ, ਭਲਕ ਨੂੰ ਤੇਰੇ ਪੁੱਤ ਧੀਆਂ ਤੈਨੂੰ ਵੇਖੀ ਜਾਂਦੇ, ਉਹ ਕੁਛ ਉਹ ਕਰਨਗੇ।
ਚਾਚੀ, ਫਿਰ ਸੱਸ ਵੀ ਤਾਂ ਮੇਰੇ ਨਾਲ ਲੜਦੀ ਆ।
ਪੁੱਤ, ਜਦੋਂ ਬੰਦਾ ਬਜ਼ੁਰਗ ਹੋ ਜੇ ਨਾ, ਉਹਦਾ ਦਿਮਾਗ ਬੱਚਿਆਂ ਵਰਗਾ ਹੋ ਜਾਂਦਾ ਹੈ। ਜਦੋਂ ਉਹ ਤੇਰੇ ਨਾਲ ਲੜਦੀ ਹੁੰਦੀ ਹੈ, ਤੂੰ ਮੇਰੇ ਕੋਲੇ ਆ ਜਾਇਆ ਕਰ, ਬਾਅਦ ਚ ਉਹਨੂੰ ਪਿਆਰ ਨਾਲ ਬੁਲਾ ਲਿਆ ਕਰ ਤੇ ਉਹੀ ਤੇਰਾ ਘਰ ਸਵਰਗ ਬਣ ਜੂਗਾ।
ਜੇ ਫੇਰ ਮੇਰੀ ਸੱਸ ਮੇਰੇ ਨਾਲ ਲੜਨੋਂ ਨਾ ਹਟੀ?
ਫੇਰ ਪੁੱਤ ਨੂੰ ਫੇਰ ਮੈਂ ਸਮਝਾਉਂਗੀ। ਤੁਹਾਡੀ ਨੂੰਹ ਸੱਸ ਦੀ ਲੜਾਈ ਦਾ ਨਾ ਅਸਰ ਤੇਰੇ ਘਰ ਵਾਲੇ ਤੇ ਪੈਂਦਾ ਹੈ। ਜੇ ਉਹਨੂੰ ਕੁਛ ਹੋ ਗਿਆ ਨਾ, ਤੇ ਤੁਹਾਨੂੰ ਨੂੰਹ ਸੱਸ ਨੂੰ ਕਿਸੇ ਨੇ ਦਾਲ ਦੀ ਮੰਗੀ ਕੜਛੀ ਨਹੀਂ ਦੇਣੀ।
ਚਾਚੀ, ਸੁਭ ਸੁਭ ਬੋਲ, ਅੱਜ ਤੋਂ ਬਾਅਦ ਨਹੀਂ ਲੜਦੀ। ਚੱਲ ਚੰਗਾ ਚਾਚੀ, ਮੈਂ ਜਾਨੀ ਆ, ਦਾਲ ਧਰ ਕੇ ਆਈ ਸੀਗੀ।
ਲਿਆ ਮੇਰੀ ਧੀ, ਮੈਂ ਤੇਰਾ ਸਿਰ ਪਲੋਸਾਂ। ਬੜੇ ਸੁਹਾਗਣ ਹੋ, ਜਿਉਂਦੀ ਰਹਿ, ਜਵਾਨੀਆਂ ਮਾਣੋ। ਲੈ ਮੇਰੀ ਧੀ, ਸਿਆਣੀ ਬਣ ਕੇ ਰਹਿ ਕਰ, ਤੇਰਾ ਹੀ ਘਰ ਹੈ।
ਚੰਗਾ ਚਾਚੀ, ਅੱਜ ਤੋਂ ਬਾਅਦ ਨਹੀਂ ਮੇਰੀ ਕੋਈ ਸ਼ਿਕਾਇਤ ਆਉਂਦੀ ਸੁਣ।
ਆ ਗਏ ਜੀ?
ਪਾਣੀ ਤਾਂ ਮੈਂ ਲਾਇਆ ਤੇ ਬੁਖਾਰ ਹੋ ਗਿਆ ਬਹੁਤ ਜ਼ਿਆਦਾ।
ਤੁਹਾਨੂੰ ਮੈਂ ਕਿਹਾ ਤਾਂ ਸੀ ਨਾ ਜਾਓ ਪਾਣੀ ਲਾਉਣ, 2 ਦਿਨ ਹੋ ਗਏ ਤੁਹਾਨੂੰ ਬੁਖਾਰ ਚੜ੍ਹਦੇ ਨੂੰ।
ਲੈ ਪਾਣੀ ਲਾਉਣ ਨਾ ਜਾਂਦਾ, ਕਮਲੀ ਪਾਣੀ ਦੀ ਵਾਰੀ ਸੀ, ਹੋਰ ਕਿਹੜਾ ਆਪਣੇ ਕੰਮ ਕਰਨ ਵਾਲਾ। ਤੂੰ ਇੱਕ ਕੰਮ ਕਰ, ਹੋਰ ਨਾ ਊੜ ਪਟਾਂਗ ਜੀ ਸਵਾਲ ਕਰਿਆ ਕਰ, ਤੂੰ ਨਾ ਦਵਾਈ ਲਿਆ ਭੱਜ ਕੇ। ਮੈਂ
ਰੱਬਾ ਐਵੇਂ ਨੀ ਤੈਨੂੰ ਕੋਸਦੀ ਰਹਿੰਦੀ, ਇੱਕ ਜੇ ਪੁੱਤ ਦੇ ਦਿੰਦਾ ਤਾਂ ਖੇਤਾਂ 'ਚ ਕੰਮ ਕਰਵਾਉਂਦਾ ਉਹਦੇ ਪਿਓ ਦੇ ਨਾਲ। ਧੀ ਤਾਂ ਉਹ ਪਈ ਆ ਲੰਮੀਆਂ ਤਾਣੀ, ਪਰ ਧੀ ਨੂੰ ਕਹਿ ਵੀ ਨਹੀਂ ਸਕਦੇ ਅੱਧੀ ਰਾਤ ਖੇਤਾਂ 'ਚ ਪਾਣੀ ਲਾ, ਵਿਚਾਰੇ ਨੂੰ ਬਿਮਾਰ ਨੂੰ ਜਾਣਾ ਪਿਆ। ਚੱਲ ਤੇਰੀ ਮਰਜ਼ੀ ਆ।
ਉਹ ਕੀ ਬੁਰੜ ਬੁਰੜ ਜੇ ਕਰੀ ਜਾਂਦੀ ਆ? ਚਾਹ ਲਿਆ ਤੇ ਨਾਲੇ ਤੇ ਦਵਾਈ। ਮਲਾ ਰੱਬ ਨੂੰ ਗਾਲਾਂ ਫੇਰ ਕੱਢਣ ਲੱਗ ਪਈ ਹੋਏਗੀ। ਜਾਂ ਚਾਹ ਲਿਆ ਗਰਮ ਜੀ, ਨਾਲੇ ਦਵਾਈ ਦੇ, ਬੁਖਾਰ ਬਹੁਤ ਜ਼ਿਆਦਾ।
ਗੱਲ ਸੁਣਨੀ ਮੇਰੀ, ਆਹ ਕੀ ਊਟ ਪਟਾਂਗ ਕੱਪੜੇ ਪਾਏ, ਤੈਨੂੰ ਸ਼ਰਮ ਆ ਹੈ ਨੀ ਭੋਰਾ?
ਦਾਦੀ, ਤੁਹਾਨੂੰ ਤਾਂ ਮੈਂ ਪਹਿਲੇ ਦਿਨ ਤੋਂ ਹੀ ਚੰਗੀ ਨਹੀਂ ਲੱਗਦੀ।
ਸਰਦਾਰਾਂ ਦੀਆਂ ਧੀਆਂ ਨਾ ਇਹੋ ਜਿਹੇ ਕੱਪੜੇ ਪਾਉਂਦੇ ਚੰਗੀਆਂ ਨਹੀਂ ਲੱਗਦੀਆਂ। ਕਿਉਂ ਤੂੰ ਸਾਡੀ ਮਿੱਟੀ ਪਲੀਤ ਕਰਨ ਲੱਗੀ ਐ?
ਆਹ ਕੀ ਰੌਲਾ ਜਿਹਾ ਪਈ ਜਾਂਦਾ, ਮੈਨੂੰ ਲੱਗਦਾ ਬੀਬੀ ਅੱਜ ਨਾ ਫੇਰ ਲੜ ਪਈ ਕੁੜੀ ਨਾਲ। ਦੇਖਾਂ ਜਾ ਕੇ। ਹਾਂ ਕੀ ਹੋ ਗਿਆ, ਕਿਉਂ ਰੌਲਾ ਪਾਇਆ?
ਆ ਦੇਖ ਲੈ ਮੰਮੀ, ਦਾਦੀ ਮੈਨੂੰ ਆਉਂਦੀ ਨੂੰ ਹੀ ਚੁੰਬੜ ਗਈ।
ਨਾ ਹੁਣ ਕੀ ਹੋ ਗਿਆ ਬੀਬੀ?
ਨਾ ਤੈਨੂੰ ਇਹਦੇ ਕੱਪੜੇ ਨਹੀਂ ਦੀਂਦੇ?
ਕੀ ਹੋਇਆ ਬੀਬੀ ਇਹਨਾਂ ਕੱਪੜਿਆਂ ਨੂੰ?
ਨਾ ਮੁੰਡੇ ਵਾਲੇ ਕੱਪੜੇ ਪਾਏ ਤੇ ਸੋਹਣੇ ਲੱਗਦੇ ਆ।
ਬੀਬੀ ਮੇਰਾ ਮੁੰਡਾ ਹੀ ਆ ਤੇ ਜੀਨ ਪਾ ਲਈ ਫੇਰ ਕੀ ਹੋ ਗਿਆ?
ਮੁੰਡੇ ਤਾਂ ਬਾਹਰ ਨਿੱਕਰਾਂ ਪਾਈ ਫਿਰਦੇ ਆ, ਇਹਨੂੰ ਵੀ ਹੁਣ ਤੂੰ ਨਿੱਕਰ ਪਵਾਏਂਗੀ?
ਤੂੰ ਤਾਂ ਉਂਝ ਹੀ ਨੀ ਇਹਨੂੰ ਦੇਖ ਜਰਦੀ ਮੇਰੀ ਧੀ ਨੂੰ।
ਨੇ ਲੋਕਾਂ ਦੀਆਂ ਨੀ ਕੁੜੀਆਂ ਜਿਹੜੀ ਸਲਵਾਰ ਸੂਟ ਪਾਈ ਫਿਰਦੀਆਂ, ਕੱਲ ਦੀ ਜਵਾਕੜੀ ਜਿਵੇਂ ਸਿਰ ਤੇ ਚੜਾਈ ਫਿਰਦੀ ਆ।
ਚਲਾ ਪੁੱਤ, ਤੂੰ ਆ ਕੇ ਰੋਟੀ ਖਾ।
ਇਧਰ ਆ ਵੇ ਛੋਰਾ, ਕਿੱਧਰੋਂ ਆਇਆ?
ਉਹ ਕੀ ਹੋ ਗਿਆ ਬੇਬੇ, ਤਪੀ ਜੀ ਪਈਆਂ?
ਨਾ ਕੁੜੀ ਨੂੰ ਜੀਨ ਜੀ ਤੂੰ ਲਿਆ ਕੇ ਦਿੱਤੀ ਆ?
ਨਹੀਂ ਨਹੀਂ, ਮੈਂ ਤਾਂ ਲੈ ਦਿੱਤੀ ਬੇਬੇ, ਉਹ ਆਪਦੀ ਮਾਂ ਨਾਲ ਜਾ ਕੇ ਲੈ ਕੇ ਆਈ ਆ।
ਗੱਲ ਸੁਣ ਸੋਹਰਾ ਮੇਰੀ, ਤੂੰ ਛੋਕਰੀ ਨੂੰ ਸਮਝਾ ਲਾ, ਫਿਰ ਡੁੱਲੇ ਬੇਰ ਤੇਥੋਂ ਚੁਗੇ ਨਹੀਂ ਜਾਣੇ।
ਉਹ ਕੀ ਹੋ ਗਿਆ ਬੇਬੇ?
ਸਿਆਣੇ ਕਹਿੰਦੇ ਆ ਇੱਕ ਧੀ ਤੇ ਦੂਜਾ ਬੀ, ਜਿੰਨਾ ਇਹਨੂੰ ਪਰਦੇ 'ਚ ਰੱਖਿਆ ਨਾ ਓਨਾ ਹੀ ਚੰਗਾ ਰਹਿੰਦੇ ਆ। ਜੇ ਨਾ ਇਹਨਾਂ ਨੂੰ ਬਾਹਰਲੀ ਹਵਾ ਲੱਗ ਜਾਏ ਨਾ ਤੇ ਸੰਭਾਲਣ ਵਾਲੇ ਦੀਆਂ ਜੜ੍ਹਾਂ ਖੋਖਲੀਆਂ ਕਰ ਦਿੰਦੇ ਆ। ਹੁਣ ਤੇਰੀ ਧੀ ਨੂੰ ਬਾਹਰਲੀ ਹਵਾ ਲੱਗਦੀ ਜਾਂਦੀ ਆ, ਸੰਭਾਲ ਸਕਦਾ ਤਾਂ ਸੰਭਾਲ ਲਾ।
ਬੇਬੇ ਕੋਈ ਗੱਲ ਨਹੀਂ, ਮੈਂ ਕਹਿ ਦੇਣਾ ਮਨਪ੍ਰੀਤ ਨੂੰ, ਅੱਗੇ ਤੋਂ ਕੋਈ ਗਲਤੀ ਨਹੀਂ ਕਰਦੀ। ਪਰ ਤੂੰ ਨਾ ਲੜਿਆ ਕਰ, ਤੇਰੀ ਲੜਾਈ ਦਾ ਅਸਰ ਉਹਦੀ ਪੜ੍ਹਾਈ ਤੇ ਪੈਂਦਾ ਹੈ, ਉਹਦੀ ਹਾਈ ਲੈਵਲ ਦੀ ਪੜ੍ਹਾਈ ਹੈ।
ਚੱਲ ਚੰਗਾ, ਮੈਂ ਤਾਂ ਨਹੀਂ ਟੋਕਦੀ, ਪਰ ਜੇ ਮੈਨੂੰ ਨਾ ਚੰਗਾ ਲੱਗਿਆ ਮੈਂ ਤਾਂ ਆਪਦੀ ਧੀ ਕੋਲੇ ਉੱਠ ਜੂੰਗੀ, ਪਰ ਮੈਨੂੰ ਤੇਰੀ ਧੀ ਦੇ ਲੱਛਣ ਪੜਨ ਵਾਲੇ ਨਹੀਂ ਲੱਗਦੇ।
ਉਹ ਮੋਟੋ, ਗੱਲ ਸੁਣੀ ਮੇਰੀ।
ਹਾਂਜੀ।
ਉਹ ਯਾਰ, ਮੇਰੇ ਦਿਮਾਗ ਤੇ ਨਾ ਇੱਕ ਤਰ੍ਹਾਂ ਦਾ ਲੋਡ ਜਿਹਾ ਬਣਿਆ ਪਿਆ, ਮੈਂ ਤੇਰੇ ਨਾਲ ਗੱਲ ਕਰਨੀ ਸੀ ਕੋਈ।
ਕਾਹਦਾ ਲੋਡ ਬਣਿਆ ਪਿਆ ਜੀ?
ਮੇਰੀ ਗੱਲ ਧਿਆਨ ਨਾਲ ਸੁਣੀ ਤੇ ਮੇਰੀ ਗੱਲ ਦਾ ਜਵਾਬ ਨਾ ਸੋਚ ਸਮਝ ਕੇ ਦੇ। ਆਪਣੀ ਕੁੜੀ ਮਾੜੇ ਮੋਟੇ ਭਾਂਡੇ ਮਾਂਜਣ ਤੋਂ ਇਲਾਵਾ ਘਰ ਦਾ ਹੋਰ ਕੋਈ ਕੰਮ ਕਰਦੀ ਹੈ? ਮੇਰੀ ਗੱਲ ਸੁਣ, ਦੁਨੀਆ ਤੇ ਕਿੰਨੀ ਬੇਰੁਜ਼ਗਾਰੀ ਆ, ਦੇਖਿਆ? ਪੜ੍ਹੇ ਲਿਖੇ ਲੋਕ ਟੈਂਕੀਆਂ ਤੇ ਚੜ੍ਹੀ ਜਾਂਦੇ ਆ, ਆਤਮ ਹੱਤਿਆ ਕਰੀ ਜਾਂਦੇ ਆ। ਰੱਬ ਨਾ ਕਰੇ ਆਪਣੀ ਕੁੜੀ ਨੂੰ ਕੱਲ੍ਹ ਨੂੰ ਨੌਕਰੀ ਨਾ ਮਿਲੇ, ਠੀਕ ਹੈ? ਆਪਾਂ ਇੰਨੀ ਵਾਲੇ ਵੀ ਹੈ ਨਹੀਂ ਵੀ ਕੁੜੀ ਨੂੰ ਐਡੇ ਵੱਡੇ ਘਰ ਵਿਆਹ ਦਿਆਂਗੇ ਜਿੱਥੇ ਉਹਨੂੰ ਕੰਮ ਕਰਨ ਦੀ ਲੋੜ ਨਾ ਪਵੇ। ਘਰ ਚਾਹੇ ਜਿੱਡਾ ਮਰਜ਼ੀ ਵੱਡਾ ਹੋਵੇ, ਆਖਰ ਰੋਟੀ ਤਾਂ ਬੰਦਾ ਖਾਂਦਾ ਹੀ ਆ ਨਾ। ਤੇ ਆਪਣੀ ਕੁੜੀ ਤਾਂ ਰਸੋਈ ਦਾ ਕੰਮ ਵੀ ਨਹੀਂ ਜਾਣਦੀ। ਜਿਵੇਂ ਮੈਂ ਮੰਜੇ ਤੇ ਪਿਆ ਰਿਹਾ 5 ਸਾਲ, ਠੀਕ ਹੈ? ਤੂੰ ਘਰੇ 8-10 ਪਸ਼ੂ ਰੱਖ ਕੇ ਘਰ ਦਾ ਟਾਈਮ ਪਾਸ ਕਰ ਲਿਆ, ਠੀਕ ਹੈ? ਜਿੰਨੀ ਖੇਤ ਦੀ ਕਮਾਈ ਸੀ ਸਾਰੀ ਮੇਰੇ ਤੇ ਲੱਗੀ ਪਈ।
ਹਾਂਜੀ।
ਠੀਕ ਹੈ? ਤੂੰ ਇਹ ਸੋਚ ਵੀ ਰੱਬ ਨਾ ਕਰੇ ਕੱਲ੍ਹ ਨੂੰ ਪ੍ਰਾਹੁਣੇ ਨਾਲ ਵੀ ਕੋਈ ਗੱਲਬਾਤ ਵਾਪਰ ਜੇ, ਆਪਣੀ ਕੁੜੀ ਜਾਂ ਤਾਂ ਆਪਣੇ ਬਾਹਰ ਜਾ ਕੇ ਬਹਿ ਜੂਗੀ ਤੇ ਜਾਂ ਉੱਥੇ ਜੁੱਤੀਆਂ ਖਾਈ ਜਾਊ, ਕਿਉਂਕਿ ਇਹ ਘਰ ਦਾ ਕੰਮਕਾਰ ਕੁਛ ਵੀ ਨਹੀਂ ਜਾਣਦੇ, ਸਮਝਦੀ? ਚੰਗੀ ਗੱਲ ਇਹ ਹੈ ਵੀ ਇਹਨੂੰ ਨਾ ਮਾੜਾ ਮੋਟਾ ਕੰਮ ਦਾ ਸੁਭਾਅ ਪਾ, ਠੀਕ ਹੈ? ਕਿਉਂਕਿ ਅਗਲੇ ਨਾ ਫਿਰ ਚਾਹੇ ਕੋਈ ਕਮਜ਼ੋਰ ਹੈ ਤੇ ਚਾਹੇ ਕੋਈ ਤਕੜਾ, ਅਗਲੇ ਫਿਰ ਆਪਾਂ ਨੂੰ ਗਾਲਾਂ ਦੇਣਗੇ ਵੀ ਕੁੜੀ ਨੂੰ ਸਿਖਾਇਆ ਨਹੀਂ, ਕਿਉਂਕਿ ਆਪਾਂ ਤਾਂ ਕੁੜੀ ਨੂੰ ਜਮਾਂ ਕੰਮ ਨਹੀਂ ਲਾਇਆ ਤੇ ਹੈ ਵੀ ਆਪਣੀ ਇਕੱਲੀ ਇਕੱਲੀ, ਠੀਕ ਹੈ?
ਠੀਕ ਹੈ। ਤੁਸੀਂ ਤਾਂ ਮੇਰੇ ਦਿਮਾਗ 'ਤੇ ਨਾ ਬਾਹਲੀ ਵੱਡੀ ਟੈਨਸ਼ਨ ਪਾਤੀ। ਤੇ ਤੁਹਾਨੂੰ ਇਹ ਗੱਲ ਦੱਸੀ ਕਿਹਨੇ ਆ?
ਉਹ ਮੈਨੂੰ ਗੱਲ ਕਿਹਨੇ ਦੱਸਣੀ ਹੈ? ਮੈਨੂੰ ਗੱਲ ਦੱਸੀ ਮੇਰੀ ਮਾਂ ਨੇ। ਉਹਨੂੰ ਘਰ ਦੀ ਚਿੰਤਾ ਆਪਣੇ ਨਾਲੋਂ ਵੱਧ ਰਹਿੰਦੀ ਆ, ਠੀਕ ਹੈ? ਉਹ ਕਹਿੰਦੀ ਪੁੱਤ ਡੁੱਲੇ ਬੇਰਾਂ ਦਾ ਅਜੇ ਵੀ ਕੁਛ ਨਹੀਂ ਵਿਗੜਿਆ, ਠੀਕ ਹੈ? ਕੁੜੀ ਨੂੰ ਮਾੜਾ ਮੋਟਾ ਕੰਮ ਲਾਓ, ਠੀਕ ਹੈ? ਉਹ 'ਚ ਆਪਣੀ ਭਲਾਈ ਹੈ ਤੇ ਆਪਣੀ ਕੁੜੀ ਦੀ ਭਲਾਈ ਹੈ, ਠੀਕ ਹੈ? ਉਹਨੂੰ ਕੁੜੀ ਨੂੰ ਥੋੜ੍ਹਾ ਮੋਟਾ ਕੰਮ ਲਾ, ਜਿਹੜੀ ਅੱਗੇ ਜਾ ਕੇ ਉਹ ਜ਼ਿੰਦਗੀ ਦਿੱਕਤ ਨਾ ਆਵੇ। ਤੂੰ ਐਂ ਲਾ ਲਾ ਵੀ ਆਪਾਂ ਉਹਦਾ ਕਿੰਨਾ ਮੋਹ ਕਰਦੇ ਹਾਂ, ਠੀਕ ਹੈ? ਉਹਨੂੰ ਕੋਈ ਦਿੱਕਤ ਆਈ ਨਾ ਤੇ ਸਭ ਤੋਂ ਪਹਿਲਾਂ ਆਪਾਂ ਨੂੰ ਆਉਣੀ ਹੈ। ਸਮਝ ਗਈ ਮੇਰੀ ਗੱਲ?
ਜੀ ਬੀਬੀ ਘਰ ਦੀ ਇੰਨਾ ਧਿਆਨ ਰੱਖਦੀ ਹੈ, ਮੈਂ ਤਾਂ ਐਵੇਂ ਉਹਦੇ ਨਾਲ ਲੜਦੀ ਰਹਿੰਦੀ ਸੀਗੀ। ਚਲੋ ਕਰਦੀ ਹਾਂ ਮੈਂ ਬੀਬੀ ਨਾਲ ਰਾਏ ਜਾ ਕੇ। ਅੱਜ ਤੋਂ ਬਾਅਦ ਨਾ ਬੀਬੀ ਨਾਲ ਲੜਨਾ ਬੰਦ ਤੇ ਕੁੜੀ ਦਾ ਧਿਆਨ ਰੱਖਣਾ ਸ਼ੁਰੂ ਕਰਦੀ ਹਾਂ। ਆ ਲੈ ਚਾਹ ਪੀ ਲੈ ਬੀਬੀ।
ਨਾ ਭਾਈ, ਮੇਰੇ ਤੋਂ ਤੇਜ਼ਾਬ ਬਣਿਆ ਪਿਆ, ਮੈਂ ਤਾਂ ਨਹੀਂ ਪੀਣੀ।
ਮੈਨੂੰ ਪਤਾ ਬੀਬੀ ਤੂੰ ਮੇਰੇ ਨਾਲ ਗੁੱਸੇ ਆ, ਤੇ ਉੱਠ ਕੇ ਚਾਹ ਪੀ ਲੈ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ। ਬੀਬੀ, ਇੱਕ ਨਾ ਮੈਨੂੰ ਰਾਏ ਦੇ,
ਨਹੀਂ ਰਹਿ ਤੂੰ ਆਪਦੇ ਪੇਕਿਆਂ ਤੋਂ ਲੈ, ਜੇ ਮੈਂ ਤੈਨੂੰ ਕੋਈ ਰਹਿ ਦੇਤੀ ਤੂੰ ਫੇਰ ਮੇਰੇ ਨਾਲ ਕਲੇਸ਼ ਵੱਢ ਲੇਂਗੀ।
ਜੇ ਬੀਬੀ ਪੇਕਿਆਂ ਤੋਂ ਰਾਇ ਲੈਣ ਵਾਲੀ ਹੁੰਦੀ ਨਾ, ਮੈਂ ਕਦੋਂ ਦੀ ਉਹਨਾਂ ਤੋਂ ਰਾਇ ਲੈ ਲੈਂਦੀ। ਇਹ ਤਾਂ ਮਸਲਾ ਆਪਣੇ ਘਰ ਦਾ ਹੈ।
ਤੇ ਕੀ ਗੱਲ ਆ, ਅੱਜ ਤੂੰ ਇੰਨਾ ਮੂੰਹ ਜਿਹਾ ਉਦਾਸ ਕੀਤਾ ਵੈ?
ਬੀਬੀ, ਜਿਹੜੀ ਤੂੰ ਰਾਜਵੀਰ ਨੂੰ ਗੱਲ ਕਹੀ ਹੈ ਨਾ, 16 ਆਨੇ ਸੱਚ ਆ। ਤੇ ਆਪਣੀ ਮਨਪ੍ਰੀਤ ਨੂੰ ਤਾਂ ਕੋਈ ਕੰਮ ਵੀ ਨਹੀਂ ਕਰਨਾ ਆਉਂਦਾ, ਤੇ ਜੇ ਉਹਨੂੰ ਕੱਲ੍ਹ ਨੂੰ ਕੋਈ ਨੌਕਰੀ ਨਾ ਮਿਲੀ ਤੇ ਉਹਦਾ ਕੀ ਬਣੂ? ਬੀਬੀ, ਸਾਡੇ ਤਾਂ ਬੁਢਾਪੇ ਦਾ ਵੀ ਇਹੀ ਕੁੜੀ ਸਹਾਰਾ ਹੈ। ਸਾਡੇ ਤਾਂ ਕੋਈ ਹੋਰ ਔਲਾਦ ਵੀ ਹੈ ਨਹੀਂ ਜਿਹੜੀ ਸਾਨੂੰ ਬੁਢਾਪੇ 'ਚ ਸਾਂਭ ਲੂ।
ਨਹੀਂ ਤੇਰੀਆਂ ਅੱਖਾਂ ਹੁਣ ਖੁੱਲੀਆਂ ਜੋ ਤੇਰੀ ਧੀ ਵਿਆਹੁਣ ਵਾਲੀ ਹੋ ਗਈ? ਕਿੰਨਾ ਮੈਂ ਤੁਹਾਨੂੰ ਕਹਿੰਦੀ ਰਹੀ, ਉਹ ਤਾਂ ਤੁਹਾਨੂੰ ਭੈੜੀ ਲੱਗਦੀ ਸੀ।
ਬੀਬੀ, ਮੈਨੂੰ ਮਾਫ ਕਰ ਦੇ ਤੇ ਨਾਲੇ ਇੱਕ ਮੈਨੂੰ ਰਾਇ ਦੇ ਜਿਹਦੇ ਨਾਲ ਮੇਰੇ ਮਨ ਦਾ ਬੋਝ ਹਲਕਾ ਹੋ ਜੇ।
ਤਾਂ ਸੁਣ ਫਿਰ, ਇਹਨੂੰ ਨਾ ਕਿਸੇ ਕੰਮ ਧੰਦੇ ਲਾਇਆ ਕਰ। ਜਿੱਦਾਂ ਕਾਲਜੋਂ ਛੁੱਟੀ ਹੁੰਦੀ ਹੈ, ਸਾਰਾ ਦਿਨ ਅੰਦਰ ਵੜ ਕੇ ਸੁੱਤੀ ਰਹਿੰਦੀ ਹੈ ਤੇ ਇਹ ਚੱਕ ਕੇ ਰੋਟੀ ਵੀ ਨਹੀਂ ਖਾ ਸਕਦੀ। ਤੇ ਬਗਾਨੇ ਘਰੇ ਨਹੀਂ ਵਿਹਲੀ ਬੈਠੀ ਰੋਟੀਆਂ ਦੇਣੀਆਂ ਕਿਸ ਨੇ, ਉਹ ਤਾਂ ਕਰੂਗੀ ਤਾਂ ਖਾ ਲੂਗੀ ਤੇ ਨਹੀਂ ਨਾ ਤੇ ਛਿੱਤਰ ਖਾਇਆ ਕਰੂਗੀ। ਅੱਜ ਤੋਂ ਨਾ ਇਹਦੇ ਜੀਨਾਂ ਜਿਹੀਆਂ ਲਾ ਅੱਗ ਤੇ ਇਹਦੇ ਪੰਜਾਬੀ ਸੂਟ ਪਵਾਇਆ ਕਰ ਤੇ ਨਾਲੇ ਇਹਨੂੰ ਕਿਸੇ ਕੰਮ ਧੰਦੇ ਲਾਇਆ ਕਰ।
ਠੀਕ ਹੈ ਬੀਬੀ, ਅੱਜ ਤੋਂ ਹੀ ਲਾਉਣੀ ਆ ਨਾ ਮੈਂ ਕੰਮ।
ਹੈਲੋ, ਹਾਂਜੀ, ਕਿਵੇਂ ਹੋ? ਠੀਕ ਹੋ? ਅੱਛਾ, ਨਹੀਂ ਮੈਂ ਕੱਲ੍ਹ ਦੇਖਦੀ ਹਾਂ। ਚਲੋ ਇੱਕ ਮਿੰਟ ਬਾਅਦ 'ਚ ਫੋਨ ਕਰਦੀ।
ਮਨਪ੍ਰੀਤ।
ਹਾਂਜੀ।
ਅੱਜ ਨਾ ਮੇਰੇ ਨਾਲ ਪੱਠੇ ਪੁੱਠੇ ਪਵਾ ਕੇ ਆ, ਮੇਰਾ ਸਰੀਰ ਨਹੀਂ ਠੀਕ ਆ।
ਮੰਮੀ, ਮੈਂ ਤਾਂ ਨਹੀਂ ਪੱਠੇ ਪੁੱਠੇ ਪਾਉਂਦੀ, ਮੈਨੂੰ ਪਸ਼ੂਆਂ ਜਿਹਾ ਤਾਂ ਮੁਸ਼ਕ ਆਉਂਦਾ।
ਕਿਉਂ, ਜਿਹੜਾ ਦੁੱਧ ਪੀਂਦੀ ਉਹ ਚ ਨੀ ਤੈਨੂੰ ਮੁਸ਼ਕ ਆਉਂਦਾ?
ਮੈਂ ਤਾਂ ਕੌਫੀ ਪੀਂਦੀ ਆ, ਮੈਂ ਦੁੱਧ ਪੀਂਦੀ ਨਹੀਂ।
ਕੌਫੀ ਵੀ ਦੁੱਧ ਤੋਂ ਹੀ ਬਣਦੀ ਹੈ ਪੁੱਤ। ਅੱਗੇ ਮੈਂ ਤੈਨੂੰ ਕਿਤੇ ਕਿਹਾ ਮੇਰੇ ਨਾਲ ਕੰਮ ਕਰਵਾ? ਅੱਜ ਮੇਰਾ ਸਰੀਰ ਨਹੀਂ ਠੀਕ, ਤਾਂ ਹੀ ਕਰਕੇ ਕਿਹਾ ਚੱਲ ਮੇਰਾ ਪੁੱਤ ਮੇਰੇ ਨਾਲ ਕੰਮ ਕਰਵਾ।
ਨਾ ਜੇ ਤੂੰ ਕੰਮ ਨੂੰ ਕਹਿਤਾ ਕੋਈ ਗੁਨਾਹ ਕਰਤਾ? ਸਾਰੀ ਦੁਨੀਆ ਹੀ ਕੰਮ ਕਰਦੀ ਐ, ਇਹ ਕੋਈ ਹੋਰ ਦੁਨੀਆ ਚੋਂ ਆਈ ਐ?
ਦਾਦੀ, ਮੇਰਾ ਤਾਂ ਨਾ ਕਾਲਜ ਦਾ ਬਹੁਤ ਕੰਮ ਪਿਆ ਤੇ ਨਾ ਜਿੰਨਾ ਚਿਰ ਮੇਰੀ ਪੜ੍ਹਾਈ ਨਹੀਂ ਨਾ ਪੂਰੀ ਹੁੰਦੀ ਤੇ ਮੈਨੂੰ ਕੰਮ ਨੂੰ ਨਾ ਆਖਿਆ ਕਰੋ।
ਚੱਲ ਛੱਡ ਬੀਬੀ, ਮੈਂ ਆਪੇ ਪਾ ਆਉਂਦੀ ਹਾਂ ਪੱਠੇ ਪੁੱਠੇ ਔਖੇ ਸੌਖੇ।
ਜਾਣ ਲੱਗੇ ਦਰਵਾਜ਼ਾ ਬੰਦ ਕਰ ਜਿਓ ਤੇ ਮੰਮੀ ਹੁਣ ਨਾ ਮੈਨੂੰ ਕੋਈ ਡਿਸਟਰਬ ਕਰਿਓ।
ਵੇਹਨੀ ਆ ਕੁੜੀ ਜੀ ਨੂੰ, ਸੁੱਤੀ ਪਈ ਐ ਤੇ ਪੜ੍ਹੀ ਜਾਂਦੀ ਐ। ਨਾ ਸਾਡੀ ਕੁੜੀ ਏਡੀ ਢੀਠ, ਮਾਂ ਦਾ ਤਾਂ ਸਿਰ ਦੁਖਦਾ, ਉਹ ਤਾਂ ਸਿਰ ਬੰਨ੍ਹ ਕੇ ਕੰਮ ਕਰਦੀ ਫਿਰਦੀ ਐ ਤੇ ਮੌਜ ਨਾਲ ਕੰਨ ਨੂੰ ਫੋਨ ਲਾਇਆ ਤੇ ਪਈ ਐ ਆਰਾਮ ਨਾਲ।